ਪਹਿਲਾ ਬਚਨ ਮਹਾਰਾਜ ਨੇ ਭਗਤ ਮਾਲਾ ਚ ਵੰਡਿਆ ਵੀ ਝੂਠ ਨਹੀਂ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਅੰਮ੍ਰਿਤ ਵੇਲੇ ਉੱਠ ਕੇ ਜੁੜਨਾ, ਨਾਮ ਸਿਮਰਨ ਤੇ ਚੌਥਾ ਕੇਸ ਸੁੱਚੇ ਰੱਖਣੇ। ਇਹ ਰੱਬ ਦੀ ਮੋਹਰ ਆ ਤੇ ਦੂਜੇ ਸਾਰੇ ਧਰਮਾਂ ਵਾਲੇ ਪੱਕੇ ਆ, ਤੇ ਆਪਾਂ ਕਿੱਧਰ ਨੂੰ ਤੁਰ ਪਏ ਵੀ ਆਖੋ ਸਤਨਾਮ। ਦਾਦਾ ਨਿਹੰਗ ਸਿੰਘ ਸੀ, ਪਿਓ ਨੇ ਕੁੜਤਾ ਪਜਾਮਾ ਸਾਫ ਸੂਰਤ ਤੇ ਗਾਂਹ ਮੁੰਡਿਆਂ ਦਾ ਪਤਾ ਹੀ ਨਹੀਂ ਲੱਗਦਾ। ਤੇ ਜਿਹੜੇ ਸਰਪੰਚ ਕੋਲੇ, ਐਮਐਲਏ ਕੋਲੇ ਮੋਹਰ ਹੀ ਨਹੀਂ ਹੈਗੀ ਤੇ ਉਹਨੂੰ ਕੌਣ ਆਖੂਗਾ ਆਖੋ ਸਤਨਾਮ। ਮਾਫੀ ਦਿਓ, ਇਹੀ ਪ੍ਰਚਾਰ ਹੈ ਨਾ। ਜੇ ਸਾਡੀ ਗੁਰੂ ਦੀ ਮੋਹਰ ਹੀ ਗਵਾ ਲਈ ਅਸੀਂ, ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਈਆ ਦੇ ਕੇ ਗੁਰੂ ਦੀ ਮੋਹਰ ਗਵਾਉਣ ਦਾ। ਕਾਇਆ ਰੰਗਣ ਜੇਥੀਐ ਪਿਆਰੇ ਪਾਈਐ ਨਾਉ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ, ਜਿਨ ਕੇ ਚੋਲੇ ਰਤੜੇ ਪਿਆਰੇ ਧੰਨ ਬਾਬਾ ਦਰਸ਼ਨ ਸਿੰਘ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ, ਧੂੜ ਤਿਨਾ ਕੀ ਜੇ ਮਿਲੈ ਜੀ। ਬਾਬੇ ਨਾਨਕ ਦੇ ਪੰਜ ਛੇ ਬਚਨ ਸੀ, ਝੂਠ ਨਹੀਂ ਬੋਲਣਾ, ਹੱਕ ਨਹੀਂ ਖਾਣਾ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਨਾ ਢਾਈ ਘੰਟੇ ਦੋ ਰੋਜ਼ ਦਾ। ਕੌਣ ਕਰਦਾ ਈ? ਹੁਣ ਤੇ ਕਈ ਇਹੋ ਜਿਹੇ ਆ ਗਏ, ਉਹ ਕਹਿੰਦੇ ਸਤਨਾਮ ਵਾਹਿਗੁਰੂ ਦੇ ਹੈਗਾ ਹੀ ਨਹੀਂ, ਆਖੋ ਸਤਨਾਮ। ਉਹ ਉਹੀ ਕੀ ਕਰੋਗੇ ਤੁਸੀਂ? ਤੇ ਬਾਣੀ ਕਹਿਣ ਦੀ ਆ, ਹੁਣੇ ਤੁਸੀਂ ਪੜ੍ਹਿਆ, ਪ੍ਰਭ ਕਾ ਸਿਮਰਨ ਸਭ ਤੇ, ਪ੍ਰਭ ਕੈ ਸਿਮਰਨ ਉਧਰੇ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਜਿਹੜੀ ਬਿਮਾਰੀ ਸਾਨੂੰ ਸਾਰਿਆਂ ਨੂੰ ਚਿੰਬੜ ਗਈ ਭੁੱਖ ਦੀ, ਮਾੜੀ ਜੀ ਬੁਰਕੀ ਕਿਤੇ ਕੋਈ ਵੱਧ ਪਾ ਦਿੰਦਾ ਤੇ ਉੱਥੇ ਜਾ ਕੇ ਬਹਿ ਜਾਂਦੇ ਆ। ਕੌਮ ਦਾ ਤਾਈਓ ਨਹੀਂ ਕੁਝ ਬਣਿਆ ਕੁਝ। ਜਿਹਦੇ ਮੂੰਹ ਵੱਲੇ ਵੇਖੀਦਾ ਵੀ ਇਹ ਸਾਡੀ ਬਾਂਹ ਫੜੂਗਾ, ਬਾਅਦ ਚ ਪਤਾ ਲੱਗਦਾ ਉਹ ਤੇ ਦੂਜਿਆਂ ਨਾਲ ਤੁਰਿਆ ਫਿਰਦਾ। ਆਖੋ ਸਤਨਾਮ। ਸਾਰੀ ਭੁੱਖ ਦੀ ਖੇਡ ਆ ਨਾ। ਸੁਥਰੇ ਸ਼ਾਹ ਪ੍ਰਸ਼ਾਦਾ ਤਿਆਰ ਕਰਕੇ ਲਿਆਏ ਮਹਾਰਾਜ ਸਾਹਿਬ, ਗੁਰੂ ਹਰਿਰਾਏ ਸਾਹਿਬ ਤਖਤ ਤੇ ਬੈਠੇ। ਗੱਲ ਬੜੀ ਪਿਆਰੀ ਤੇ ਬੜੀ ਰੂਹ ਨਾਲ ਉਹਨਾਂ ਨੇ ਵਿਵੇਕ ਦੇ ਪਹਿਰੇ ਨਾਲ ਜਲ ਪਾਣੀ ਤਿਆਰ ਕੀਤਾ ਹੈ। ਬ੍ਰਹਮ ਗਿਆਨੀ ਹੱਸ ਕੇ ਸਿੱਖਿਆ ਦੇ ਜਾਂਦੇ ਸੀ ਡੂੰਘੀ। ਥਾਲ ਤਿਆਰ ਕਰਕੇ ਮਹਿਰਮ ਦੇ ਅੱਗੇ ਰੱਖਿਆ। ਸੰਗਤ ਬੜੀ ਬੈਠੀ, ਕਹਿੰਦੇ ਪਾਤਸ਼ਾਹ ਭੋਗ ਲਾ ਦਿਓ। ਹੁਣ ਲਾਵੋ ਭੋਗ ਹਰ ਰਾਏ। ਵੀ ਮਹਾਰਾਜ ਭੋਗ ਲਾ ਦਿਓ। ਤੇ ਸੱਚੇ ਪਾਤਸ਼ਾਹ ਮੁਸਕਰਾ ਪਏ, ਕਹਿੰਦੇ ਸੁਥਰੇ ਸ਼ਾਹ, ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਨਾ, ਉਹਨੂੰ ਭੋਗ ਲਵਾ ਦੇ। ਹੁਣ ਸਾਰੀ ਸੰਗਤ ਦੀ ਨੇਤਰਾਂ ਦੀ ਨੂਰ ਮਹਾਰਾਜ ਦੇ ਚਿਹਰੇ ਵੱਲ ਚਲੇ ਗਏ ਵੀ ਸੋ ਸਤਿਗੁਰ ਪਿਆਰਾ, ਵੀ ਪਿਆਰੇ ਨੂੰ ਲਵਾਓ। ਹੁਣ ਸਭ ਤੋਂ ਪਿਆਰੇ ਤੇ ਗੁਰੂ ਹਰਿਰਾਏ ਸਾਹਿਬ ਹੀ ਆ ਨਾ, ਪਰ ਉਹਨੇ ਕੁਝ ਹੋਰ ਕਰਤਾ। ਜੁੜਿਆ ਸੀ ਅੰਦਰੋਂ, ਦੁਨੀਆ ਨੂੰ ਸਮਝਾਉਣ ਲਈ ਬੜਾ ਕੁਝ ਕਰਨਾ ਪੈਂਦਾ ਏ। ਉਹਨਾਂ ਦਾ ਜੀਵਨ ਹੀ ਪ੍ਰਚਾਰ ਸੀ, ਅਸੀਂ ਇਕੱਲੇ ਪ੍ਰਚਾਰਕ ਆਖੋ ਸਤਨਾਮ।
ਧੰਨ ਬਾਬਾ ਬੁੱਢਾ ਸਿੰਘ ਪਹਿਲੇ ਹੈੱਡ ਗ੍ਰੰਥੀ ਸੀ ਬਾਬਾ ਬੁੱਢਾ ਸਾਹਿਬ, ਕਿੰਨੀ ਟੋਕਰੀ ਢੋਈ, ਕਿੰਨੇ ਜੂਠੇ ਭਾਂਡੇ ਮਾਂਜੇ, ਕਿੰਨੀ ਸੰਗਤ ਨੂੰ ਪੱਖਾ ਝੱਲਿਆ, ਨਾਲੇ ਅੱਜ ਦੇ ਹੈੱਡ ਗ੍ਰੰਥੀ ਕਰ ਲੈਣ। ਆਖੋ ਸਤਨਾਮ। ਫਰਕ ਸਾਡੇ 'ਚ ਵੀ ਆ। ਧੰਨ ਮੇਰੇ ਭਾਈ ਗੁਰਦਾਸ ਜੀ, ਗੁਰੂ ਘਰ ਦੇ ਵੇਦ ਵਿਆਸ ਪਹਿਲੇ ਕਥਾਵਾਚਕ, ਕਿੰਨੇ ਘੋੜਿਆਂ ਦੀ ਲਿੱਦ ਚੁੱਕੀ, ਕਿੰਨੇ ਸਰੂਪ ਲਿਖੇ, ਹਰ ਵੇਲੇ ਸੰਗਤ ਦੇ ਜੋੜਿਆਂ ਵਿੱਚ ਸੇਵਾ ਸਿਮਰਨ 'ਚ ਜਥੇਦਾਰਾਂ ਦੀ ਗੱਲ ਕਰਦੇ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ, ਦੱਸ ਰਣਜੀਤ ਸਿੰਘ ਢਿੱਲਾ ਮੂੰਹ ਕੀਤਾ ਈ, ਚੜ੍ਹਦੀ ਕਲਾ 'ਚ ਰਹੀਦਾ ਹੁੰਦਾ। ਜਥੇਦਾਰ ਵੇਖੋ ਗੱਜ ਕੇ ਫਤਿਹ ਬੁਲਾ ਕੇ ਤੇ ਸ਼ੇਰੇ ਪੰਜਾਬ ਇੰਨਾ ਸਤਿਕਾਰ ਕਰਦਾ, ਜਦੋਂ ਸਿੰਘ ਸਾਹਿਬ ਦੀ ਐਂਟਰੀ ਹੁੰਦੀ ਸੀ ਆਪਣਾ ਤਖਤ ਛੱਡ ਕੇ ਖੜੋ ਜਾਂਦਾ ਸੀ। ਆਖੋ ਸਤਨਾਮ। ਅੱਜ ਫਰਕ ਇੰਨਾ ਏ ਵੀ ਸ਼ੇਰੇ ਪੰਜਾਬ ਉੱਠ ਕੇ ਸਤਿਕਾਰ ਕਰਦਾ ਸੀ ਤੇ ਅੱਜ ਵਾਲੇ ਕੁਰਸੀ ਤੇ ਤੇ ਬਾਕੀ ਪੈਰਾਂ 'ਚ ਬੈਠੇ। ਆਖੋ ਸਤਨਾਮ। ਫਰਕ ਇੰਨਾ ਹੀ। ਕਹਿਣ ਲੱਗੇ ਸਿੰਘ ਸਾਹਿਬ ਜੀ ਕੀ ਹੋਇਆ ਤੁਹਾਨੂੰ, ਢਿੱਲਾ ਮੂੰਹ ਕੀਤਾ? ਕਹਿੰਦੇ ਜੀ ਕੁਝ ਚਿੰਤਾ ਅਰਦਾਸ ਕਰ, ਚੜ੍ਹਦੀ ਕਲਾ ਹੋਵੇ, ਫਤਿਹ ਹੋਏ ਮੈਦਾਨ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਅਰਦਾਸ ਕੀਤੀ। ਕਹਿਣ ਲੱਗੇ ਰਣਜੀਤ ਸਿਆਂ ਅਰਦਾਸਾਂ ਮੈਂ ਸੋਧਦਾ ਗੁਰੂ ਅੱਗੇ, ਕੀ ਦਵੇਂਗਾ ਗੁਰੂ ਨੂੰ ਓਏ? ਤੇ ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ ਤੂੰ ਅਰਦਾਸ ਕਰ, ਧੰਨ ਗੁਰੂ ਰਾਮਦਾਸ ਗਰੀਬ ਦੇ ਕਾਰਜ ਰਾਸ ਕਰਨ, ਮੇਰੀ ਜਿੰਨਾ ਚਿਰ ਜ਼ਿੰਦਗੀ ਦੇ ਸਵਾਸ ਹੈ ਮੇਰਾ ਆਪਣਾ ਮੂੰਹ ਵੀ ਤੇ ਮੇਰੇ ਖਜ਼ਾਨੇ ਦਾ ਮੂੰਹ ਵੀ ਗੁਰੂ ਰਾਮਦਾਸ ਦੇ ਘਰ ਲਈ ਸਦਾ ਖੁੱਲਾ ਰਹੇਗਾ। ਫਰਕ ਪੈ ਗਿਆ ਨਾ। ਉਹ ਰਾਜੇ ਨੇ ਆਖਿਆ ਮੇਰੇ ਖਜ਼ਾਨੇ ਦਾ ਮੂੰਹ ਗੁਰੂ ਲਈ, ਤੇ ਅੱਜ ਵਾਲੇ ਗੁਰੂ ਦੇ ਖਜ਼ਾਨੇ ਚੋਂ ਕੱਢ ਕੇ ਵਰਤੀ ਜਾਂਦੇ। ਆਖੋ ਸਤਨਾਮ। ਬਡਾਲਾ ਸਾਹਿਬ ਬੋਲਣ ਦਾ ਸੀ ਨਾ, ਮੈਂ ਵੀ ਸੁਣਿਆ। ਫਰਕ ਇੱਥੇ ਪੈ ਗਿਆ ਵੀ ਉਹ ਕਹਿੰਦਾ ਸੀ ਗੁਰੂ ਲਈ ਵਰਤਾਉਣਾ ਏ। ਨਿਜ਼ਾਮ ਹੈਦਰਾਬਾਦ ਨੇ ਚਾਨਣੀ ਭੇਟਾ ਕੀਤੀ ਸੁੰਦਰ ਚੰਦੋਆ, ਤੇ ਸ਼ੇਰੇ ਪੰਜਾਬ ਨੇ ਜਦੋਂ ਲੱਗਾ ਵੇਖਿਆ ਤੇ ਜਿਹੜੇ ਕਰਿੰਦੇ ਨੇ ਲਾਇਆ, ਕਹਿੰਦੇ ਆ ਕਿੰਨੇ ਲਾਇਆ ਏ? ਕਹਿਣ ਲੱਗੇ ਜੀ ਇੰਨਾ ਲਾਇਆ। ਉਹ ਕੰਬਣ ਲੱਗ ਪਿਆ। ਕਹਿੰਦੇ ਬਹੁਤ ਵੱਡੀ ਗੁਸਤਾਖੀ, ਉਹ ਡਰ ਗਿਆ। ਕਹਿੰਦੇ ਜੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਕੋਈ ਭੁੱਲ ਹੋ ਗਈ ਇਹਨੂੰ ਟੰਗਣ ਚ ਲਾਉਣ ਚ। ਤੇ ਸ਼ੇਰੇ ਪੰਜਾਬ ਕਹਿਣ ਲੱਗਾ ਬਹੁਤ ਵੱਡੀ ਭੁੱਲ ਹੋਈ, ਭੁੱਲ ਰੱਸੀਆਂ ਕੱਸਣ ਚ ਨਹੀਂ ਹੋਈ, ਇਹਦੇ ਖੰਭੇ ਗੱਡਣ ਚ ਨਹੀਂ ਹੋਈ ਜਾਂ ਇਹਨੂੰ ਬੰਨਣ ਚ ਨਹੀਂ, ਭੁੱਲ ਇਹ ਹੋਈ ਵੀ ਏਡੀ ਸੋਹਣੀ ਬਖਸ਼ਿਸ਼ ਮੇਰੇ ਵਰਗੇ ਮੰਗਤੇ ਦੇ ਸਿਰ ਤੇ ਨਹੀਂ, ਗੁਰੂ ਰਾਮਦਾਸ ਦੇ ਸਿਰ ਤੇ ਸੋਹਣੀ ਲੱਗਦੀ ਹੈ। ਆ ਫਰਕ ਪਿਆ ਜੀ ਉਸ ਸਮੇਂ ਤੇ ਅੱਜ ਦਾ। ਉਹਨੇ ਅਰਦਾਸਾਂ ਕਰਾ ਕੇ ਜਥੇਦਾਰ ਸਾਹਿਬ ਨਾਲ ਵਾਅਦਾ ਕੀਤਾ ਵੀ ਜਿੰਨਾ ਚਿਰ ਮੇਰੇ ਸਾਹ ਚੱਲਦੇ ਨਾ, ਮੇਰੇ ਮੂੰਹ ਤੇ ਮੇਰੇ ਖਜ਼ਾਨੇ ਦਾ ਮੂੰਹ ਗੁਰੂ ਵੱਲੇ ਹੋਊ, ਜਿੱਥੇ ਮਰਜ਼ੀ ਵਰਤ ਲਿਓ। ਸੋਨਾ ਉਹਨੇ ਹੀ ਲਵਾਇਆ ਸੀ, ਪਹਿਲੋਂ ਨਹੀਂ ਸੀ ਲੱਗਦਾ।
ਤੇ ਹੁਣ ਉਲਟ ਹੋ ਗਿਆ, ਹੁਣ ਖਜ਼ਾਨੇ ਦਾ ਮੂੰਹ ਮੇਰੇ ਘਰ ਨੂੰ ਹੋ ਗਿਆ ਏ ਤੇ ਸੋਨਾ ਜਿਹੜਾ ਜੇ ਪੂਰਾ ਫੱਟਾ ਆਉਂਦਾ ਤੇ ਉਹਦੇ ਚੋਂ ਅੱਧਾ ਹੋ ਜਾਂਦਾ। ਆਖੋ ਸਤਨਾਮ। ਅੱਧਾ ਉਧਰ ਲੱਗਦਾ ਤੇ ਅੱਧਾ ਮੇਰੇ ਕੋ ਆ ਜਾਂਦਾ ਏ। ਉਹਨੇ ਆਖਿਆ, ਰਣਜੀਤ ਸਿਆਂ, ਜੇ ਤੂੰ ਗੁਰੂ ਅੱਗੇ ਹੱਥ ਜੋੜ ਕੇ ਬਚਨ ਕੀਤਾ ਨਾ ਵੀ ਜਿੰਨਾ ਚਿਰ ਮੇਰੇ ਸਾਹ ਚੱਲਦੇ ਮੇਰਾ ਮੂੰਹ ਤੇ ਮੇਰੇ ਖਜ਼ਾਨੇ ਦਾ ਮੂੰਹ ਗੁਰੂ ਲਈ ਖੁੱਲਾ, ਲੈ ਫਿਰ ਮੈਂ ਵੀ ਵਾਅਦਾ ਕਰਦਾ ਏ, ਜਿੰਨਾ ਚਿਰ ਜਥੇਦਾਰ ਸਰਦਾਰ ਅਕਾਲੀ ਸਿੰਘ ਜੀ ਫੂਲਾ, ਜਿਨ੍ਹਾਂ ਦੇ ਅੰਦਰ ਬਖਸ਼ਿਸ਼ਾਂ, ਐਸਾ ਜਥੇਦਾਰ ਦੋਵੇਂ ਹੱਥ ਜੋੜ ਕੇ ਅਰਦਾਸ ਕਰਕੇ ਬਾਬਾ ਜੀ ਕਹਿਣ ਲੱਗੇ, ਇਹ ਤੇਰਾ ਮੂੰਹ ਤੇ ਖਜ਼ਾਨੇ ਦਾ ਮੂੰਹ ਖੁੱਲਾ ਏ ਨਾ, ਤੇ ਫਿਰ ਮੈਂ ਵੀ ਅਰਦਾਸਾਂ ਕਰਦਾ, ਮੈਂ ਕੌਮ ਦਾ ਜਥੇਦਾਰ ਐ, ਜਿੰਨਾ ਚਿਰ ਮੇਰੀਆਂ ਰਗਾਂ ਦੇ ਵਿੱਚ ਕਿਣਕਾ ਕਿਣਕਾ ਖੂਨ ਕੌਮ ਲਈ ਵਹਿ ਨਹੀਂ ਜਾਂਦਾ, ਮੇਰਾ ਮੂੰਹ ਵੀ ਗੁਰੂ ਰਾਮਦਾਸ ਦੀ ਅਰਦਲ ਤੇ ਹੋਵੇਗਾ। ਆਹ ਫਰਕ ਸੀ। ਅੱਜ ਨਹੀਂ, ਅੱਜ ਆਪਣੇ ਹਿੱਤ, ਜੇ ਤੇ ਮੈਂ ਕੁਰਸੀ ਤੇ ਆ ਫਿਰ ਮੈਂ ਚੁੱਪ, ਅੱਜ ਮੈਨੂੰ ਲਾਹ ਦਿਓ ਤੇ ਫਿਰ ਮੈਂ ਵਿਰੋਧ ਕਰਨ ਲੱਗ ਪੈਣਾ। ਆਖੋ ਸਤਨਾਮ। ਪਹਿਲਾਂ ਕਿਉਂ ਨਹੀਂ ਬੋਲਦੇ? ਗੱਜ ਕੇ ਕਹਿ ਦੋ ਸਤਨਾਮ। ਇਹਦਾ ਮਤਲਬ ਗੁਰੂ ਥੋੜਾ ਪਿਆਰਾ, ਮੈਨੂੰ ਆਪਣੀ ਜਾਨ ਪਿਆਰੀ। ਤੇ ਸੁਥਰੇ ਸ਼ਾਹ ਦੀ ਗੱਲ ਮੈਂ ਲਾਗੇ ਕਰਾਂ, ਗੁਰੂ ਪਾਤਸ਼ਾਹ ਕਿਰਪਾ ਕਰਨ, ਉਹਨੇ ਕੀ ਕੀਤਾ ਮਾਰੇ ਕਹਿੰਦੇ ਜਿਹਨੂੰ ਪਿਆਰ ਕਰਦਾ ਭੋਗ ਲਾ ਦੇ। ਉਹਨਾਂ ਥਾਲ ਦੇ ਉੱਤੋਂ ਕੱਪੜਾ ਚੁੱਕਿਆ ਤੇ ਚੌਂਕੜਾ ਮਾਰਿਆ ਤੇ ਪ੍ਰਸ਼ਾਦਾ ਛਕਣ ਲੱਗ ਪਏ। ਹੱਸ ਪਏ ਗੁਰੂ ਹਰਰਾਏ ਸਾਹਿਬ, ਸੰਗਤ ਵੀ ਬੜੇ ਮਹਾਰਾਜ ਖੁਸ਼ ਹੋਏ। ਜਦੋਂ ਛਕ ਕੇ ਹੱਥ ਹੁੱਥ ਧੋ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਪਿਆਰ ਦੇ ਵਿੱਚ, ਕਿਉਂਕਿ ਬੋਲ ਜਿਹੜੇ ਭਾਵੇਂ ਬਾਅਦ ਚ ਆਏ ਮੈਂ ਸਿਰਫ ਵਰਤੇ ਆ, ਕਿਉਂਕਿ ਜਿਹੜੀ ਆਪਾਂ ਨੂੰ ਫਤਿਹ ਮਿਲੀ ਹੈ ਨਾ, ਸਭ ਤੋਂ ਪਹਿਲੀ ਵਾਰੀ ਭੰਗਾਣੀ ਦਾ ਜੰਗ ਜਿੱਤਿਆ, ਉੱਥੇ ਪੀਰ ਬੁੱਧੂ ਸ਼ਾਹ ਦਾ ਜ਼ਿਕਰ ਕਰਾਂਗੇ। ਉਦਣ ਮਹਾਰਾਜ ਨੇ ਆਖਿਆ ਸੀ, ਪਾਤਸ਼ਾਹ ਤੁਹਾਡੀ ਜਿੱਤ ਹੋ ਗਈ, ਤੁਸੀਂ ਜਿੱਤ ਗਏ। ਮਹਾਰਾਜ ਕਹਿੰਦੇ ਜਿੱਤ ਮੇਰੀ ਨਹੀਂ, ਖਾਲਸੇ ਦੀ। ਸਭ ਤੋਂ ਪਹਿਲੀ ਵਾਰੀ ਉੱਥੇ ਫਤਿਹ ਬੁਲਾਈ ਸੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਚੇਤਾ ਰੱਖਿਓ। Good morning, good evening, good afternoon ਕਹਿਣ ਵਾਲਿਓ, ਸਤਿ ਸ੍ਰੀ ਅਕਾਲ ਵੀ ਭੁੱਲ ਗਈ ਕੱਟ ਕੁੱਟ ਕੇ, ਜਕਾਰਾ ਹੀ ਮੁਕਾਈ ਜਾਂਦੇ। ਉਹ ਬਾਤ ਕਾਹਦੀ ਜਿਹਦਾ ਹੁੰਗਾਰਾ ਹੀ ਨਾ ਹੋਵੇ, ਉਹ ਪੀਂਘ ਕਾਹਦੀ ਜਿਹਦਾ ਹੁਲਾਰਾ ਹੀ ਨਾ ਹੋਵੇ, ਉਹ ਕੌਮਾਂ ਕਾਹਦੀਆਂ ਜਿਨ੍ਹਾਂ ਦਾ ਜਕਾਰਾ ਹੀ ਨਾ ਹੋਵੇ। ਕਿੱਡਾ ਵੱਡਾ ਨਿਹੰਗਾਂ ਸਿੰਘਾਂ ਦਾ ਬੋਲਾ, ਹੌਲੀ ਹੌਲੀ ਕੱਟ ਕੱਟ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ। ਹੁਣ ਇਦੋਂ ਵੀ ਥੱਲੇ ਕਰਤਾ ਸਤਿ ਸ੍ਰੀ ਅਕਾਲ। ਚਲੋ ਜੀ, ਧੰਨ ਮੇਰੇ ਪਾਤਸ਼ਾਹ ਹੱਸੇ, ਕਹਿੰਦੇ ਸੁਥਰੇ ਸ਼ਾਹ ਆ ਕੀ ਕੀਤਾ ਈ? ਸੰਗਤ ਵੇਖਣ ਦੇ ਤੈਨੂੰ ਆਖਿਆ ਭੋਗ ਲਾਉਣਾ ਤੇ ਉਹਨੂੰ ਲਵਾ ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਏ।
ਕਹਿੰਦੇ ਪਾਤਸ਼ਾਹ ਲੋਕੀ ਤੇਰੇ ਦਰਬਾਰ 'ਚ ਝੂਠ ਮਾਰ ਜਾਂਦੇ ਆ, ਤੇਰੇ ਪ੍ਰਚਾਰਕ ਰਾਗੀ ਕਥਾਵਾਚਕ ਕਈ ਵਾਰੀ ਤੇਰੇ ਕੋਲ ਬਹਿ ਕੇ ਵੀ ਝੂਠ ਮਾਰ ਜਾਂਦੇ ਆ, ਮੇਤੋਂ ਨਹੀਂ ਵੱਜਦਾ। ਮੈਂ ਸਾਰੀ ਸੰਗਤ 'ਚ ਸੱਚ ਕੀਤਾ ਜੋ ਕੀਤਾ। ਮਾਰੇ ਕਹਿੰਦੇ ਕਿਉਂ? ਕਹਿੰਦੇ ਪਾਤਸ਼ਾਹ ਤੁਸਾਂ ਨੇ ਆਖਿਆ ਭੋਗ ਉਹਨੂੰ ਲਵਾਈ ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਏ। ਫਿਰ ਮਹਾਰਾਜ ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਜੋ ਮਰਜ਼ੀ ਦੁਨੀਆ ਅੱਜ ਕਰੀ ਫਿਰਦੀ ਐ, ਕਹਿੰਦੇ ਸਭ ਤੋਂ ਪਿਆਰਾ ਤੇ ਆਪਣਾ ਪੇਟ ਹੀ ਆ ਨਾ। ਆਖੋ ਸਤਨਾਮ। ਸੱਚਾਈ ਕਿ ਨਹੀਂ? ਮੈਂ ਵੀ ਵਿੱਚੇ ਆ, ਸਾਰਿਆਂ ਨੂੰ ਢਿੱਡ ਦੀ ਪਈ ਆ, ਤਾਂ ਹੀ ਉਹਨੇ ਕੁਝ ਆਪਣਾ ਬਣਦਿਆ। ਤੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਾਜਿਆ ਨਾ, ਉਹਨਾਂ ਆਪਣੇ ਢਿੱਡ ਤੇ ਕਮਰ ਕੱਸਾ ਬੰਨ ਲਿਆ। ਇਤਿਹਾਸ ਆ ਮਹਾਰਾਜ ਸਾਹਿਬ ਕਿੱਡਾ ਘੇਰਾ ਪਿਆ, ਜਦੋਂ ਭੁੱਖ ਵਾਦੀ ਸੀ ਇੱਕ ਗੰਢ ਹੋਰ ਦੇ ਲੈਂਦੇ। ਬਾਬਾ ਸੰਤ ਕੌਮੀ ਸ਼ਹੀਦ ਮਰਦ ਅਗੰਮੜਾ ਬਾਬਾ ਜਰਨੈਲ ਸਿੰਘ, ਉਹਨੇ ਵੀ ਆਪਣੇ ਢਿੱਡ ਤੇ ਪਰਨਾ ਬੰਨ ਲਿਆ। ਨਹੀਂ ਤੇ ਇੱਕ ਅਰਬ ਅਮਰੀਕਨ ਡਾਲਰ ਜਿਹਨੂੰ ਮਿਲਦਾ ਹੋਵੇ, ਚਾਲੀ ਪੰਜਾਹ ਮੁਲਕਾਂ ਦੀ ਸਿਟੀਜ਼ਨਸ਼ਿਪ ਮਿਲਦੀ ਹੋਵੇ, ਤੇ ਉਹਨੂੰ ਕੀ ਲੋੜ ਆ, ਉਹ ਤੇ ਆਪੇ ਨਿਕਲ ਜਾਂਦਾ ਪਿਛਲੇ ਰਾਹ, ਆਖੋ ਸਤਨਾਮ। ਪਰ ਇੱਥੇ ਆ ਕੇ ਕੌਮ ਦਾ ਜ਼ਰੂਰ ਕੁਝ ਬਣਿਆ। ਜਨਰਲ ਕੁਲਦੀਪ ਬਰਾੜ ਨੇ ਖੁਦ ਲਿਖਿਆ ਵੀ ਏਡੀ ਵੱਡੀ ਪੇਸ਼ਕਸ਼ ਅਸੀਂ ਕੀਤੀ ਸੰਤਾਂ ਨੂੰ, ਪਰ ਸੱਚੀ ਉਹਦੀ ਭੁੱਖ ਮਰੀ ਸੀ, ਉਹ ਰੱਜਿਆ ਸੀ। ਉਹਨੇ ਸਾਡੀ ਏਡੀ ਵੱਡੀ ਭੇਟਾ ਨੂੰ ਠੁਕਰਾ ਕੇ ਠੁੱਡ ਮਾਰ ਦਿੱਤਾ, ਉਹਦਾ ਢਿੱਡ ਰੱਜਿਆ ਸੀ। ਸੁਥਰੇ ਸ਼ਾਹ ਕਿੱਡੀ ਵੱਡੀ ਸਾਖੀ ਦੇ ਗਏ ਵੀ ਮਹਾਰਾਜ ਜੋ ਕੋਈ ਮਰਜ਼ੀ ਕਰੀ ਜਾਵੇ, ਤੁਸੀਂ ਕਿਹਾ ਭੋਗ ਉਹਨੂੰ ਲਵਾਈ ਜਿਹਨੂੰ ਪਿਆਰ ਕਰਦਾ ਵੀ ਸਭ ਤੋਂ ਪਿਆਰਾ ਤੇ ਪੇਟ ਹੀ ਆ, ਢਿੱਡ ਹੀ ਆ। ਜੇ ਕਿਤੇ ਇਹਨਾਂ ਲੋਕਾਂ ਦੇ ਢਿੱਡ ਭਰੇ ਹੁੰਦੇ ਤੇ ਅੱਜ ਆਪਣੇ ਪੱਗਾਂ ਨਾ ਲਹਿੰਦੀਆਂ, ਅੱਜ ਆਪਣੇ ਬਾਪੂ ਸੜਕਾਂ ਤੇ ਧੱਕੇ ਨਾ ਖਾਂਦੇ ਫਿਰਦੇ। ਇਹ ਉਹੋ ਹੀ ਲੋਕ ਨੇ ਜਿਹੜੇ ਤੁਹਾਡੇ 'ਚ ਬਹਿ ਕੇ ਕਿਤੇ ਤੁਹਾਡੀ ਗੱਲ ਕਰਦੇ ਸੀ ਤੇ ਅੱਜ ਤੁਹਾਡਾ ਗਲ ਘੁੱਟ ਰਿਹਾ। ਆਖੋ ਸਤਨਾਮ। ਧੰਨ ਮੇਰੇ ਸਤਿਗੁਰੂ ਮਹਾਰਾਜ ਨੇ ਸਾਨੂੰ ਆਖਿਆ ਸਾਚੇ ਨਾਮ ਕੀ ਲਾਗੈ ਉਤ ਭੂਖੈ ਖਾਏ। ਗੱਲ ਚੱਲਣ ਦੀ ਸੀ ਵੀ ਆਪਾਂ ਤੇ ਸਿੱਖ ਵੀ ਨਹੀਂ ਰਹੇ। ਮਹਾਰਾਜ ਨੇ ਪੰਜ ਛੇ ਬਚਨ ਦੇ ਕੇ ਚਰਨ ਪੌਲ ਦਿੱਤੀ ਵੀ ਕੇਸ ਸੁੱਚੇ, ਝੂਠ ਨਹੀਂ ਬੋਲਣਾ, ਹੱਕ ਦੀ ਕਮਾਈ ਕਰਨੀ, ਅੰਮ੍ਰਿਤ ਵੇਲੇ ਜਾਗਣਾ ਤੇ ਦਸਵੰਧ ਕੱਢਣਾ। ਆਪਣੇ ਘਰ 'ਚ ਚੀਜ਼ਾਂ ਹੁਣ ਹੈ ਨਹੀਂ ਆ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਸੰਤ ਜੀ ਬਚਨ ਕਰਦੇ ਹੁੰਦੇ ਸੀ, ਕਹਿੰਦੇ ਤਿੰਨ ਚੀਜ਼ਾਂ ਨੋਟ ਕਰਿਓ, ਜਦੋਂ ਸਰੀਰ ਜਾਗਦਾ ਏ ਨਾ ਸੰਸਾਰ ਨਾਲ ਜੁੜਦਾ। ਬੋਲਿਓ ਜੀ, ਜਦੋਂ ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ, ਜਦੋਂ ਮਨ ਜਾਗਦਾ ਏ ਤੇ ਵਿਚਾਰ ਨਾਲ ਜੁੜਦਾ ਏ, ਤੇ ਜਦੋਂ ਆਤਮਾ ਜਾਗਦੀ ਏ ਤੇ ਨਿਰੰਕਾਰ ਨਾਲ, ਉਹ ਆਤਮਾ ਦੀ ਯਾਦ 'ਚ ਆਪਾਂ ਬੈਠੇ ਆਖੋ ਸਤਨਾਮ। ਤਿੰਨ ਤਿੰਨ ਜਿਹੜੇ ਪੈਗਾਮ ਗਿਣੇ ਗਏ ਨਾ ਕਿ ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਵਾ, ਤੇ ਅੱਜ ਕੀ ਬਣਦਿਆ?
ਜਿਨ੍ਹਾਂ ਬੱਚਿਆਂ ਬੱਚੀਆਂ ਦੇ ਸਿਰ ਤੇ ਦਮਾਲੇ ਸੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਉਹ ਲਹਿ ਗਏ, ਆਖੋ ਵਾਹਿਗੁਰੂ। ਜਿਹੜੇ ਬੱਚਿਆਂ ਨੂੰ ਗੁਰਬਾਣੀ ਕੰਠ ਮੁਕਾਬਲੇ 'ਚ ਅਸੀਂ ਖੁਦ ਸਨਮਾਨ ਕੀਤਾ, ਮੈਡਲ ਦਿੱਤੇ, ਉਹਨਾਂ ਦੇ ਘਰੇ ਮੈਡਲ ਤੇ ਜ਼ਰੂਰ ਆ, ਪਰ ਜਿਹੜੀ ਗੁਰਬਾਣੀ ਤੇ ਦਸਤਾਰ ਤੇ ਮੈਡਲ ਦਿੱਤਾ, ਰੱਖ ਦੇ ਪੁੱਤ, ਉਹ ਨਾ ਤੇ ਉਹਦੇ ਘਰ 'ਚ ਦਸਤਾਰ ਰਹਿ ਗਈ ਤੇ ਨਾ ਗੁਰਬਾਣੀ। ਬੋਲੋ ਸਤਨਾਮ। ਇਹ ਸੱਚ ਹੋ ਗਿਆ ਜੀ। ਪੁੱਛਿਆ ਬੇਟਾ ਕੀ ਹੋਇਆ, ਐਡਾ ਵੱਡਾ ਪਿਆਰ ਕਿਉਂ ਗਵਾ ਲਿਆ? ਤੇ ਕਹਿੰਦੇ ਨਹੀਂ ਜੀ, ਸਾਨੂੰ ਟੀਚਰਾਂ ਕਰਦੇ ਲੋਕ ਵੀ ਏਡੀ ਦਸਤਾਰ ਬੱਧੀ ਐ, ਲੈ ਉਮਰ ਤੇਰੀ ਵੀਹ ਸਾਲ, ਦਾੜਾ ਕਿੱਡਾ ਕਿੱਡਾ ਵੱਡਾ ਹੋ ਗਿਆ। ਆਖੋ ਸਤਨਾਮ। ਇਹਦਾ ਮਤਲਬ ਜਦੋਂ ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ, ਵੀ ਅੱਜ ਸਾਰੇ ਸੰਸਾਰ ਦੇ ਕਾਮ ਰੂਪੀ ਕਬਜ਼ੇ 'ਚ ਆ ਗਏ। ਹੁਣ ਕਈਆਂ ਨੂੰ ਲੱਗਣਾ ਵੀ ਜਿਹਦੀ ਉਮਰ ਪੰਜਾਹ ਤੋਂ ਉੱਤੇ ਐ, ਹੁਣ ਚੁੱਪ ਕਰਕੇ ਸਿਮਰਨ ਕਰੋ ਸੇਵਾ, ਆਪਾਂ ਫੇਰ ਵੀ ਕੇਸ ਕਾਲੇ ਕਰੀ ਫਿਰਦੇ ਆਂ। ਆਖੋ ਸਤਨਾਮ। ਕਾਹਤੋਂ ਕੀਤੇ ਭਲਾ, ਅਜੇ ਮਨ ਰੱਜਿਆ ਨਹੀਂ। ਹੁਣ ਹੁਣ ਇੱਥੇ ਗਾ ਕੇ ਕਹਿਣਗੇ ਬਾਕੀ ਗੱਲਾਂ ਠੀਕ ਹੀ, ਆਹ ਗਲਤ ਕਰ ਗਿਆ ਬਾਬਾ। ਆਖੋ ਸਤਨਾਮ। ਪਰ ਮੈਨੂੰ ਇਹਨਾਂ ਮੈਨੂੰ ਖੁਸ਼ੀ ਮਿਲਦੀ ਵੀ ਚਲੋ ਕਈਆਂ ਵੀਰਾਂ ਭੈਣਾਂ ਤੇ ਹੁੰਦਾ ਵੀ, ਪਰ ਉਹ ਗੁੱਸਾ ਨਹੀਂ ਕਰਦੇ। ਇਹ ਸਾਰੀ ਖੇਡ ਹੈ ਸਰੀਰ ਦੀ। ਜਦੋਂ ਸਰੀਰ ਦੇ ਮੋਹਾਂ 'ਚ ਫਸਾਂਗੇ ਤੇ ਫਿਰ ਸਿੱਖੀ ਦੇ ਲਾਗੇ ਨਹੀਂ ਜਾਇਆ ਜਾਣਾ, ਫਿਰ ਇਹੋ ਹੀ ਡਰ ਖਾਈ ਜਾਣਾ। ਇੱਕ ਨੂੰ ਕਿਹਾ, ਮੈਂ ਕਿਹਾ ਭਾਈ ਤੂੰ ਆਪਣੇ ਹੱਥੀਂ ਆਪਦਾ ਮੂੰਹ ਕਾਲਾ ਕਿਉਂ ਕੀਤਾ ਈ? ਕਹਿੰਦਾ ਮੈਂ ਨਾ ਕਰਾਂ ਤੇ ਘਰ ਵਾਲੀ ਕਰ ਦਿੰਦੀ। ਆਖੋ ਵਾਹਿਗੁਰੂ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਉਹ ਅਜੇ ਯੰਗ ਹੈ ਤੇ ਮੈਂ ਵਡੇਰਾ ਏ। ਉਹ ਕਹਿੰਦੇ ਵਿਆਹ ਸ਼ਾਦੀ 'ਚ ਲੋਕੀ ਮੈਨੂੰ ਕਹਿੰਦੇ ਤੇਰੇ ਨਾਲ ਬੁੱਢਾ ਵਿਆਹਿਆ। ਆਖੋ ਵਾਹਿਗੁਰੂ। ਇਹ ਸੰਸਾਰ ਦੇ ਵਿਸ਼ੇ ਤੇ ਬੋਲਣ ਦਾ ਆਪਾਂ ਵੀ ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਏ, ਜਦੋਂ ਮਨ ਜਾਗਦਾ ਤੇ ਵਿਚਾਰ ਨਾਲ ਜੁੜਦਾ। ਹੁਣ ਜਦੋਂ ਮਨ ਜਾਗੂਗਾ ਨਾ ਤੁਹਾਡਾ, ਕਿਹਦੇ ਨਾਲ ਜੁੜੂਗਾ? ਵਿਚਾਰ ਨਾਲ। ਤੇ ਵਿਚਾਰ ਕੀ ਕਹਿੰਦੀ ਆ? ਦੇਖ ਫਰੀਦਾ ਜੋਥੀਆ ਦਾੜੀ ਹੋਈ, ਅੱਗੋਂ ਨੇੜਾ ਆਇਆ। ਵਿਚਾਰ ਕੀ ਕਹਿੰਦੀ ਆ? ਨਿਮਖ ਕਾਮ ਸਵਾਦ ਕਾਰਨੇ, ਅਨਕ ਕੋਟ ਦੁੱਖ ਪਾਵੈ ਘੜੀ ਮੋਹਤ ਕਿਛ ਮਾਨੈ, ਰਲੀਆਂ ਫਿਰ ਬਾਰ ਬਾਰ। ਜਦੋਂ ਵਿਚਾਰ ਨਾਲ ਜੁੜੋਗੇ ਫਿਰ ਉਹ ਮਹਾਰਾਜ ਦੀ ਬਾਣੀ ਕਹਿੰਦੀ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ, ਇਹੋ ਜੱਗ ਜਰਤਾ ਦੇਖ ਕੇ ਭਇਓ। ਮਨ ਜਾਗ ਪਿਆ ਨਾ, ਪਤਾ ਲੱਗ ਗਿਆ ਵੀ ਗੰਦਗੀ ਆ, ਇਹ ਚੋਂ ਕੁਛ ਨਹੀਂ ਲੱਭਣਾ, ਛੱਡੀਏ ਖਹਿੜਾ ਇਹਦਾ। ਜਦੋਂ ਮਨ ਜਾਗਦਾ ਵਿਚਾਰ ਅੰਦਰ ਆ ਗਈ, ਅੱਖੀ ਸੂਤਕ ਵੇਖਣਾ ਪਰ ਤਰੇ, ਬੋਲੋ ਸੰਗਤੇ ਪਰ ਤਰੇ ਪਰਤਨ। ਜਦੋਂ ਗੁਰਬਾਣੀ ਦੀ ਵਿਚਾਰ ਜਾਗੀ ਤੇ ਬਚਨ ਆਇਆ ਪਰ ਤਰੇ ਰੂਪ ਨਾ ਵੇਖੈ, ਤੇ ਫਿਰ ਪਿੰਡ ਦੀ ਧੀ ਭੈਣ ਬੱਸ ਅੱਡੇ ਤੇ ਖੜੀ ਹੋਊਗੀ ਤੇ ਪਿੰਡ ਦੇ ਮੁੰਡੇ ਗੇੜੀ ਮਾਰਨਗੇ।
ਇਮਾਨਦਾਰੀ ਨਾਲ ਦੱਸਿਓ। ਆਪਾਂ ਅੱਗੇ ਹੁੰਦਾ ਸੀ ਨਾ ਕਹਿਣਾ ਪਿੰਡ ਦੀਆਂ ਧੀਆਂ ਭੈਣਾਂ ਸਾਂਝੀਆਂ, ਇੰਨਾ ਬੇੜਾ ਗਰਕ ਕਿੱਧਰ ਨੂੰ ਤੁਰ ਪਏ। ਅੱਜ ਗਵਾਂਢੀ ਦੀ ਬੱਚੀ ਹੋਵੇ, ਸ਼ਰਮ ਕੋਈ ਨਹੀਂ ਰਹਿ ਗਈ। ਉਹ ਵਿਚਾਰੀ ਨੇ ਬੱਸ 'ਚ ਬਹਿਣਾ ਏ ਤੇ ਉੱਥੇ ਗੇੜੇ ਕੱਢ ਕੱਢ ਸੀਟੀਆਂ ਤੇ ਪਟਾਕੇ ਵੱਜਣ ਦਾ। ਗੁਰਬਾਣੀ ਤੇ ਬੜੀ ਡੂੰਘੀ ਆ। ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ। ਨੜਿਨਵੇਂ ਪਰਸੈਂਟ ਗੰਦਗੀ ਮੋਬਾਈਲ 'ਚ ਆ। ਸਾਰਿਆਂ ਦੇ ਹੱਥ 'ਚ ਬਰੂਦ ਫੜਿਆ। ਮੈਂ ਕਿੰਨਾ ਸ਼ੁਕਰ ਆ ਮਾਝੇ ਵਾਲਿਓ, ਤੁਹਾਡੇ ਚਰਨਾਂ ਤੇ ਨਮਸਕਾਰ ਜੀ। ਤੁਸੀਂ ਆਹ ਉਪਰਾਲੇ ਕਰਕੇ ਸੰਗਤਾਂ ਨੂੰ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਕੋਈ ਜੋੜੇ ਘਰ ਕਰ ਰਿਹਾ, ਕਿਸੇ ਨੇ ਚੌਂਕੜਾ ਮਾਰਿਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮੇਰੇ ਮਹਿਬੂਬ ਦੇ ਪਿਆਰ 'ਚ ਜਦੋਂ ਮਨ ਜਾਗਦਾ, ਵਿਚਾਰ ਨਾਲ ਜੁੜਦਾ। ਕਈ ਨੌਜਵਾਨਾਂ ਦੇ ਫੋਨ ਆਏ, ਭਾਈ ਸਾਹਿਬ ਜੀ ਐਤਕੀ ਕੇਸ ਰੱਖ ਲਏ। ਕਿਸੇ ਦਾ ਫੋਨ ਆਇਆ, ਭਾਈ ਸਾਹਿਬ ਕਥਾ ਸੁਣੀ, ਮੈਂ ਅੱਜ ਤੋਂ ਬਾਅਦ ਦਾੜਾ ਤੇ ਕੇਸ ਕਾਲੇ, ਬੋਲੀ ਚਲੋ ਟਾਈਮ ਹੋ ਗਿਆ, ਨਹੀਂ ਕਰਾਂਗਾ। ਕਿਸੇ ਵੀਰ ਦਾ ਫੋਨ ਆਇਆ, ਕਹਿਣ ਲੱਗੇ ਮੈਂ ਕਬਰ ਤੇ ਜਾਂਦਾ ਸੀ ਮਿੱਟੀ ਤੇ ਵਿਚਾਰ ਸੁਣੀ, ਐਤਕੀ ਸਾਰਾ ਟੱਬਰ ਸ੍ਰੀ ਅਨੰਦਪੁਰ ਸਾਹਿਬ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਆਏ ਆ। ਜਿੰਨੀ ਜੋਗੇ ਕਰੀ ਜਾਂਦੇ ਆ, ਜਦੋਂ ਇਦਾਂ ਦਾ ਫੋਨ ਆਉਂਦਾ ਫਿਰ ਸਕੂਨ ਜਿਹਾ ਮਿਲ ਜਾਂਦਾ ਵੀ ਤੁਹਾਡੇ ਵੱਲੋਂ ਦਿੱਤੀ ਹੋਈ ਭੇਟ ਆ ਜਿਹੜੀ ਇਕੱਠੀ ਕਰਕੇ ਨਾ ਸਫਲ ਹੀ ਹੋ ਗਈ, ਸਕੂਨ ਮਿਲ ਗਿਆ। ਤੇ ਜੇ ਹੁਣ ਇੱਕੋ ਗੱਲ ਕਿ ਨਹੀਂ ਬਾਬਾ ਜੀ ਹੁਣ ਨਹੀਂ ਕਿਸੇ ਸਮਝਣਾ, ਕਿਉਂ ਨਹੀਂ ਸਮਝਣਾ? ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣੇ ਲਾਵੇ। ਧੰਨ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਜੀਵਨ ਬਸਰ ਕੀਤਾ ਵਿਚਾਰ ਚੱਲਣ ਦੀ। ਜਦੋਂ ਸਰੀਰ ਜਾਗਦਾ ਏ ਤੇ ਸੰਸਾਰ ਨਾਲ ਜੁੜਦਾ ਏ, ਜਦੋਂ ਬੰਦੇ ਦਾ ਮਨ ਜਾਗਦਾ ਤੇ ਵਿਚਾਰ ਨਾਲ, ਉਦੋਂ ਐਟੋਮੈਟਿਕ ਰੰਗ ਚੜ ਜਾਣਾ, ਫਿਰ ਕਹਿਣਾ ਨਹੀਂ ਪੈਂਦਾ ਵੀ ਗੁਰੂ ਵਾਲੇ ਬਣੋ। ਤੇ ਜਦੋਂ ਆਤਮਾ ਜਾਗਦੀ ਉਦੋਂ ਨਿਰੰਕਾਰ ਦਾ ਮਿਲਾਪ ਹੋ ਜਾਂਦਾ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ ਅਵਰ ਕਾਜ ਤੇਰਾ। ਹਾਂਜੀ, ਮਨ ਜਾਗਿਆ, ਪੀਰ ਬੁੱਧੂ ਸ਼ਾਹ ਦਰਵਾਜ਼ਾ ਖੜਕਾਇਆ, ਹਜ਼ੂਰ ਪਾਤਸ਼ਾਹ ਦੇ ਕੰਨੀ ਆਵਾਜ਼ ਪਈ, ਕਹਿੰਦੇ ਖਾਲਸਾ ਜੀ ਆਉਣ ਦਿਓ। ਜਦੋਂ ਆ ਕੇ ਬੈਠ ਗਏ, ਹਾਲਾਂਕਿ ਮਹਾਰਾਜ ਕਿਸੇ ਦੇ ਸਾਹਮਣੇ ਕੇਸ ਨਹੀਂ ਵਾਹੁੰਦੇ। ਪਹਿਲੀ ਵਾਰੀ ਇਤਿਹਾਸ ਦੇ ਵਿੱਚ ਜੇ ਮੈਂ ਗਲਤ ਨਾ ਹੋਵਾਂ, ਵਿਦਵਾਨ ਜਨ ਬੈਠੇ, ਸਤਿਗੁਰੂ ਮਹਾਰਾਜ ਦਾ ਨਕਸ਼ਾ ਸਾਹਮਣੇ ਪੇਸ਼ ਕੀਤਾ। ਮਹਾਰਾਜ ਕੇਸ ਵਾਹ ਰਹੇ ਆ, ਇਸ ਤਰ੍ਹਾਂ ਇੱਕ ਬਾਂਹ ਤੇ ਕੇਸ ਸੁੱਟ ਕੇ ਪੀਰ ਬੁੱਧੂ ਸ਼ਾਹ ਨੂੰ ਕਹਿੰਦੇ ਆ ਜਾ ਲਾਗੇ। ਕੈਸਾ ਸੁੰਦਰ ਦ੍ਰਿਸ਼ ਹੋਵੇਗਾ, ਮਹਾਰਾਜ ਦੇ ਕਿੰਨੇ ਸੋਹਣੇ ਸਰੂਪ ਦੇ ਦਰਸ਼ਨ ਹੋਏ। ਉਸ ਰੂਹ ਨੂੰ ਨੇੜਿਓਂ ਆਪਾਂ ਤਰਸਦੇ ਕਿਤੇ ਸੁਪਨੇ 'ਚ ਹੀ ਝਲਕ ਮਿਲ ਜੇ, ਗੱਲਾਂ ਜੋਗੇ ਨਾ ਰਹਿ ਜਾਈਏ। ਆਪਣੀ ਖੱਬੀ ਬਾਂਹ ਦੇ ਉੱਤੇ ਕੇਸ ਕਰਕੇ ਇੱਕ ਪਾਸਿਓਂ ਹਜ਼ੂਰ ਦਾ ਮੁਖੜਾ ਸਾਹਮਣੇ ਹੋ ਕੇ ਕਹਿੰਦੇ ਪੀਰ ਜੀ ਆ ਜਾਓ। ਕਹਿੰਦੇ ਮਹਾਰਾਜ ਸਹੀ ਟਾਈਮ ਤੇ ਨਹੀਂ ਆਏ, ਪਹਿਰੇਦਾਰ ਨੇ ਦਰਵਾਜ਼ੇ ਅੱਗੇ ਰੋਕਿਆ ਸੀ। ਮਹਾਰਾਜ ਕਹਿੰਦੇ ਤੂੰ ਸਹੀ ਟਾਈਮ ਤੇ ਆਇਆ, ਬਹਿ ਜਾ।
ਤੂੰ ਭਰਾ ਬਣ ਕੇ ਲੜਿਆ ਏ, ਤੂੰ ਯਾਰੀ ਨਿਭਾਈ ਆ। ਵਖਤ ਪਵੇ ਕਹਿੰਦੇ ਕਹਿਰ ਦਾ ਝੱਖੜ ਵਗੇ ਪਾਣੀ ਚ ਪੈਣ ਛੱਲਾਂ, ਵਿਰਲੇ ਮਲਾਹ ਉਦੋਂ ਬੇੜੀ ਬੰਨੇ ਪੈਂਦਾ ਜਾਂ ਵਖਤ। ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ। ਤੂੰ ਭਰਾ ਬਣ ਗਿਆ ਅੱਜ ਪੀਰਾ, ਤੂੰ ਅੱਜ ਯਾਰੀ ਨਿਭਾਤੀ, ਤੂੰ ਲਾਗੇ ਹੋ ਕੇ ਬਹਿ। ਤੇ ਮਹਾਰਾਜ ਸਾਹਿਬ ਨੇ ਸਾਹਮਣੇ ਕੇਸ ਵਾਏ, ਨੇਤਰ ਭਰੇ। ਕਹਿੰਦੇ ਮਹਾਰਾਜ ਰੋਂਦਾ ਕਿਉਂ ਏ? ਕਹਿੰਦੇ ਸਤਿਗੁਰੂ ਇਤਿਹਾਸ ਮੇਰਾ ਇੱਕੋ ਚੀਜ਼ ਭੁੱਬ ਨਿਕਲ ਗਈ ਮਹਾਰਾਜ, ਮੇਰੀਆਂ ਅੱਖਾਂ 'ਚ ਪਾਣੀ ਪਤਾ ਕਿਉਂ ਆਇਆ? ਪੁੱਤਾਂ ਦੀ ਮੌਤ ਕਰਕੇ ਨਹੀਂ ਆਇਆ, ਇਸ ਕਰਕੇ ਆਇਆ ਕਿ ਦਾਤਾ ਕਿਤੇ ਮੈਂ ਵੀ ਗੁਰੂ ਨਾਨਕ ਦੀ ਸਿੱਖੀ ਕਮਾਉਂਦਾ, ਕਿਤੇ ਮੇਰਾ ਵੀ ਜਨਮ ਸਿੱਖਾਂ ਦੇ ਘਰ 'ਚ ਹੁੰਦਾ। ਤੇ ਮਹਾਰਾਜ ਸਾਹਿਬ ਜੀ ਕਿਤੇ ਆਉਣ ਵਾਲੇ ਸਮੇਂ 'ਚ ਮੈਨੂੰ ਵੀ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਪੀਰ ਜੀ ਕੱਲ ਨਾਮ ਕਾਲ ਦਾ ਕੱਲ ਕਦੇ ਨਹੀਂ ਆਇਆ। ਕਬੀਰ ਕਾਲ ਕਰੰਤਾ ਅਬਹਿ ਕਰ, ਅਬ ਕਰਤਾ ਸੋਏ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ। ਆਜਾ ਕੱਲ ਕੀਨੇ ਵੇਖਿਆ ਤੈਨੂੰ ਅੱਜ ਸਿੱਖੀ ਦਈਏ। ਮਹਾਰਾਜ ਤੋਂ ਸਿੱਖੀ ਕੰਘਾ ਕੇਸਾਂ ਸਮੇਤ ਦਸਤਾਰੇ ਲੈ ਕੇ ਨਾਲੇ ਮਹਾਰਾਜ ਨੇ ਛਾਤੀ ਨਾਲ ਲਾ ਕੇ ਆਖਿਆ, ਪੀਰ ਜੀ ਲੱਕੜ ਦੇ ਦਰਵਾਜ਼ੇ ਕਾਦੇ, ਇਹ ਪਰਦੇ ਕਾਦੇ? ਤੂੰ ਅੱਜ ਗੁਰੂ ਨਾਨਕ ਦੇ ਘਰ ਦੀ ਸਿੱਖੀ ਮੰਗੀ, ਤੇਰੇ ਲਈ ਆਹ ਦਰਵਾਜ਼ੇ ਵੀ ਖੁੱਲੇ, ਤੇਰੇ ਲਈ ਸਾਡੇ ਦਿਲ ਦੇ ਦਰਵਾਜ਼ੇ ਲਈ ਦਰਗਾਹ ਦੇ ਦਰਵਾਜ਼ੇ ਵੀ ਖੁੱਲੇ। ਆਖੋ ਸਤਨਾਮ।